ਗਾਉਣ ਵਾਲੇ ਨੇ ਤਾਂ ਕਿਹਾ ਸੀ ਧੌਣਾਂ ਚੋਂ ਕੀਲੇ ਕੱਢਣੇ ਨੇ। ਸਾਡਾ ਕੰਮ ਹੈ, ਅਸੀਂ ਬੋਕਾਂ ਦੇ ਕੀਲੇ ਗੱਡਣੇ ਨੇ।
ਹਾਂ।
ਹਾਂ, ਬਕਿਆ ਬਕਿਆ ਕੇ ਵੀ ਲੈ ਬੰਨੋ ਬੋਕਾਂ ਨੂੰ ਆਪਦੇ ਘਰੇ, ਬਰੀਡਾਂ ਬਣਾਓ।
ਹਾਂ। ਹਾਂ।
ਸਾਡਾ ਕੰਮ ਹੈ ਧੌਣਾਂ ਚੋਂ ਕੀਲੇ ਕੱਢ ਕੇ ਬੋਕਾਂ ਦੇ ਕੱਢਣੇ ਨੇ।
ਹਾਂ। ਨਹੀਂ ਯਾਰ, ਆਈ ਨਹੀਂ ਗੱਲ।
ਵੀ ਨੇੜਾ ਕੀ ਲਾਵਾਂਗੇ? ਨੇੜਾ 1.5 ਲੱਖ ਦਾ ਨੇੜਾ।
ਹਾਂ।
ਕਹਿੰਦਾ ਮਾਰ ਜਾ ਗਵਾਂਢਣੇ ਗੇੜਾ।
ਇਹ ਫਰਕ ਖਾ ਜਾ ਵਾ ਜਾਂਦਾ।
ਇਹ ਤਾਂ ਕਹਿੰਦਾ ਕਸੀ ਸਫੀ ਕਲਸੀਆਂ ਵਾਲਾ ਕਸਰਾਂ ਕੱਢੀ ਜਾਂਦਾ, ਮਾਲ ਪੂੜਿਆਂ ਵਾਂਗੂ ਚੌਂਟੇ ਚੱਕੀ ਜਾਂਦਾ।
ਹਾਂ।
ਹੁਣ ਦੱਸ ਕੀ ਕਰੀਏ?
ਹਾਂ।
ਕਸਰ ਛੱਡੀ ਆਪਾਂ ਤਾਂ ਦੱਸ ਦੇ।
ਹਾਂ।
ਸ਼ੌਂਕ ਦਾ ਮੁੱਲ ਨਹੀਂ ਤੇ ਡਿਗੇ ਦਾ ਟੁੱਲ ਨਹੀਂ, ਦੇਖੀ ਜਾਊ।
ਹਾਂ। ਹਾਂ।
ਲਓ 65,000 ਦੇ ਹੋ ਗਏ, ਚੱਕ।
ਓਹੋ, ਨਹੀਂ ਯਾਰ।
ਖੁਸ਼ ਹੈ?
ਠੀਕ ਆ ਯਾਰ, ਹੁਣ ਤਾਂ ਸੈੱਟ ਨੇ।
ਨਹੀਂ ਨਹੀਂ।
ਕੀ ਗੱਲ ਹੋ ਗਈ?
ਨਹੀਂ ਯਾਰ ਭਾਈ, ਇੰਨੇ ਘੱਟ ਨਹੀਂ ਯਾਰ।
ਗੱਲ ਕੀ ਹੋ ਗਈ ਘੱਟ?
ਗੱਲ ਕੋਈ ਵੀ ਨਹੀਂ ਹੋਈ।
ਮੈਂ ਤਾਂ ਕਿੱਥੋਂ ਕਿੱਥੇ ਵਗ ਗਿਆ।
ਮੈਨੂੰ ਪਤਾ।
ਹੁਣ ਤੇਰੇ ਵਾਲੀ ਦੱਸ ਤਰੀਕ ਕਿੱਥੇ ਪਊ?
ਮੇਰੇ ਵਾਲੀ ਤਾਂ ਤੈਨੂੰ ਮੈਂ ਦੱਸੀ ਆ ਵੀ ਉੱਥੇ ਹੀ ਪਊ।
ਬਲਾਡੇ ਪਊ ਕਿ ਬਠਿੰਡੇ?
ਹਾਂ। ਨਾ, ਬਲਾਡੇ ਪੈ ਜੂ।
ਨਹੀਂ ਬਦਲਦਾ ਨੇ ਆ।
ਨਹੀਂ।
ਗੁੱਜਰਾਂ ਕੋਠੀ ਪਾ ਦਈਏ ਤਹਿਸੀਲਦਾਰ ਦੇ,
ਹਾਂ।
ਬਸ ਛੱਡ ਦੇ।
ਸਾਡੇ ਜ਼ਮਾਨੇ 'ਚ ਉਦੋਂ ਪੈਂਦੀਆਂ ਹੁੰਦੀਆਂ।
ਹਾਂ।
ਹਾਂ, ਛੱਡ ਦਿਆਂ, ਛੱਡ ਦਿਆਂ।
ਬਸ ਛੱਡ ਛੱਡ। ਨਾ ਵਧੀ ਬਸ। 35 ਲਾਇਆ, 65 ਲਾਤਾ ਆਪਾਂ, ਤੇਰੇ ਬੋਲੇ ਹੀ ਨਹੀਂ, ਤੇਰੇ ਕੋਲ ਹੀ ਖੜੇ ਆ।
ਚੱਲ ਤੇਰੇ ਵਾਲੀ ਸੱਟ ਮਾਰ ਦੇ ਇੱਕ ਨਿੱਕੀ ਜੀ।
ਤਾਂ ਤੂੰ ਜਮੀ ਨਾ ਲਈ, ਲੈ ਤੂੰ ਜਮੀ ਨਾ ਲਈ।
ਸੱਟਾਂ ਹੀ ਮਾਰ। ਨਹੀਂ ਨਹੀਂ ਨਹੀਂ।
ਉਸਤਾਦ ਖੜਾ ਬੱਕਰਿਆਂ ਦਾ ਗਾਹਕ, ਉਰਾਂ ਕਰੋ ਮੁੰਡਿਆ।
ਹਾਂ, ਦੱਸ।
ਪੂਰੇ 70,000 ਦੇ ਦੇ ਓਏ, ਚੱਕ।
ਓਹੋ, ਉਹ ਹੋਈ ਪੰਜ ਪੰਜ ਹੀ ਲੈ, ਨਹੀਂ ਨਹੀਂ ਨਹੀਂ।
ਚੱਲ ਚੰਡੀ ਐ, ਛੱਡ ਦੇ ਉਰਾਂ। ਮੈਂ ਫੇਰ ਲਾਈਏ ਤਾੜਾ।
ਲੈ।
ਸਲਾਮ ਅਲੈਕਮ ਜੀ ਸਾਰਿਆਂ ਨੂੰ ਤੇ ਮੇਰੇ ਪੰਜਾਬੀ ਭਾਈਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਖੜੇ ਆ ਛਪਾਰ ਮੇਲੇ ਤੇ, ਬਾਬੇ ਗੂਗੇ ਦੀ ਮਾੜੀ ਦੇ ਬਰੋਬਰ ਜਿੱਥੇ ਟੈਂਕੀ ਹੈ। ਧੰਨਵਾਦ ਦੂਰੋਂ ਨੇੜੇ ਆਇਆਂ ਨੂੰ ਸਾਰਿਆਂ ਨੂੰ, ਜੀ ਆਇਆਂ। ਜਿੰਨੇ ਸਾਡੇ ਪਾਲੀ ਆ ਜਿਹੜੀ ਵੀਰ ਪਹੁੰਚੇ ਨੇ ਮੇਲੇ ਦੇ ਵਿੱਚ, ਤੇ ਸਾਡੇ ਵੀਰ ਪਹੁੰਚੇ ਨੇ ਸਾਡੇ ਰੋੜਾਂ ਵਾਲੀ ਤੋਂ, ਜਿਹੜੇ ਕਿ ਹਰ ਮੰਡੀਆਂ ਦੀ ਸ਼ਾਨ ਤੇ ਹਰ ਮੰਡੀਆਂ ਦੀ ਜਾਨ। ਜਾਨ ਹੈ ਤਾਂ ਜਹਾਨ ਹੈ, ਨਹੀਂ ਬੰਦਾ ਸ਼ੈਤਾਨ ਹੈ। ਤੀਵੀਂ ਸਭ ਤੋਂ ਰਕਾਨ ਹੈ। ਤੇ ਬਾਈ ਅਸੀਂ ਇਸ ਲਵੇ ਆਏ ਹਾਂ ਅੱਜ ਕਲਸੀਆਂ ਵਾਲੇ ਸਫੀ ਲਵੇ, ਤੇ ਇਹਦੀਆਂ ਬੱਕਰੀਆਂ ਦੇਖ ਰਹੇ ਹਾਂ। ਬਹੁਤ ਚੰਗੀ ਬਰੀਡ ਦੀਆਂ ਬੱਕਰੀਆਂ ਨੇ, ਜਿਨ੍ਹਾਂ ਨੂੰ ਕਿ ਕਹਿੰਦੇ ਨੇ ਪਾਕਿਸਤਾਨੀ ਨਸਲ ਹੈ, ਬਹੁਤ ਅਸਲੀ ਤੋਂ ਅਸਲ ਹੈ। ਤੇ ਇਸ ਬਾਈ ਲਵੇ ਦੋ ਸਾਡੇ ਬੱਚੇ ਆ ਗਏ ਪਸੰਦ ਵੀ ਬਰੀਡ ਦੇ ਲਈ ਬਾਈਆਂ ਨੂੰ ਲੈ ਕੇ ਦੇਣੇ ਨੇ। ਜੇ ਬਾਈ ਦੇਖੂਗਾ ਤੇ ਪੇਚਾ ਹੁਣ ਪਾ ਕੇ ਦੇਖਦੇ ਹਾਂ।
ਹੂੰ।
ਹਾਂ, ਸੁਹਾਗ ਦੀਆਂ ਚੂੜੀਆਂ ਹੰਢਾ ਕੇ ਦੇਖਦੇ ਹਾਂ।
ਹਾਂ। ਹਾਂ।
ਫੁੱਟ ਗਈਆਂ ਤਾਂ ਠੀਕ ਹੈ, ਨਾ ਫੁੱਟੀਆਂ ਤਾਂ ਰੰਗ ਰੱਬ ਦੇ ਨਿਆਰੇ। ਆ ਜਾ ਭਾਈ, ਲੈ ਬੱਕਰੇ ਦੱਸ ਮੈਨੂੰ ਸਹੀ ਕਿੰਨੇ ਦੇ ਦੇਣੇ ਨੇ?
ਹਾਂ। ਦੇਖ, ਮੈਂ ਤਾਂ ਤੈਨੂੰ ਦੱਸਤਾ।
ਨਾ ਨਾ, ਉਹ ਗੱਲਾਂ ਨੂੰ ਛੱਡ, ਝੋਟੇ ਨਾਲ ਕੱਟਾ ਨਾ ਬੰਨ।
ਹੂੰ। ਨਹੀਂ, ਇਹ ਨਹੀਂ ਆਪਾਂ ਬੰਨ੍ਹਦੇ, ਆਪਾਂ ਪਹਿਲਾਂ ਤੋਂ ਬੰਨੇ ਨਹੀਂ ਕਦੇ।
ਉਹ ਕੰਮ ਕਰ ਲੈ। ਕਹਿੰਦਾ ਵੱਟ ਉੱਤੇ ਬੈਠ ਕੇ ਭਜਾ ਕੇ ਛੱਡਾਂਗੇ, ਸਫੀ ਦੇ ਬੱਕਰੇ ਦਬਾ ਕੇ ਹਟਾਂਗੇ।
ਹਾਂ। ਹਾਂ।
ਤੈਨੂੰ ਦਿੰਨੇ ਆ ਬੱਚਿਆਂ ਦਾ 45,000 ਇੱਕ ਚ ਮੁਕਾ ਤੇ ਚੱਕ, ਥੋੜੇ ਨਹੀਂ ਹੈਗੇ।
ਨਹੀਂ ਯਾਰ ਬਾਈ ਨਹੀਂ। ਨਹੀਂ, ਮੈਂ ਕਿਹਾ ਘੱਟ।
ਸਾਢੇ ਬਾਈ ਬਾਈ ਹਜ਼ਾਰ ਰੁਪਈਆ।
ਮੈਂ ਤੇਰੀ, ਮੇਰੀ ਗੱਲ ਸੁਣ, ਮੈਂ ਤੇਰੀ ਜਮੇ ਨਹੀਂ ਸੀ ਮੋੜਦਾ ਜੇ ਇੰਨੇ ਦੇ ਹੁੰਦੇ।
ਆਈ ਬਾਈ ਤੈਨੂੰ ਜਲਾਲ ਵਾਲਿਆ ਬੱਚੇ ਦੇਖ ਤੂੰ ਵੀ ਰੋਜ਼ ਮੰਡੀਆਂ।
ਮੈਂ ਤੇਰੀ ਆਹ ਦੇਖ ਲੈ ਲੈ,
ਸਹੀ ਮੁੱਲ ਲਾਇਆ ਆਪਾਂ ਨੇ। ਖੁੱਲਾ ਕਰ ਲੋ ਖਾੜਾ ਜੀ।
ਇੱਕ ਤਾਂ ਆਹ ਹੈਗਾ ਆ, ਮੈਂ ਦੂਜਾ ਲੈ ਕੇ ਆਉਣਾ।
ਹਾਂ ਲਿਆ, ਫੜ ਲਾ ਵੀ ਫੜ ਲਾ।
ਆਹ ਦੇਖ,
ਹੈਂ ਜੀ, ਖੁੱਲਾ ਬਾਈ, ਖੁੱਲਾ ਕਰਾ ਖਾੜਾ।
ਇੱਕ ਆਹ ਲਿਆਉਣਾ ਮੈਂ, ਖੜ ਜਾ।
ਦੇਖ ਬਾਈ ਤੈਨੂੰ ਛੋਟੇ ਭਾਈ ਤੇ ਸਾਢੇ ਬਾਈ ਬਾਈ ਹਜ਼ਾਰ ਮੁੱਲ ਲਾਤਾ ਇਹਨਾਂ ਦਾ। ਅਦੰਤ ਖੀਰੇ ਬੱਚੇ ਨੇ ਹਜੇ, ਸਾਢੇ ਚਾਰ ਚਾਰ ਮਹੀਨਿਆਂ ਦੇ ਹੋਣਗੇ। ਕਿਉਂ ਬਈ ਸਭੀ?
ਹਾਂ, ਇੰਨੇ ਕੁ ਦੇ ਨੇ ਬਾਈ।
ਤੇਰੇ ਲਵੇ ਤਾਂ ਜੰਮੇ ਨੇ, ਮੈਂ ਤਾਂ ਉਹੀ ਦੱਸ ਤੇ ਤੈਨੂੰ।
ਇਹ ਮੱਚੇ ਦਾਣਿਆਂ ਮੌਕੇ ਤੇ ਆ ਯਾਰ, ਸਿੱਧਾ ਹੀ ਹਿਸਾਬ ਆ।
ਪਰ ਸਾਢੇ ਕੁ ਚਾਰ ਚਾਰ ਮਹੀਨੇ ਹੋ ਗਏ ਯਾਰ।
ਹਾਂ, ਇੰਨੇ ਕੁ ਦੇ ਹੀ ਨੇ ਇਹ।
ਕਿਉਂ ਜੀ? ਮੱਚੇ ਦਾਣਿਆਂ ਨੂੰ ਸਾਢੇ ਕੁ ਚਾਰ ਚਾਰ ਮਹੀਨੇ ਹੋਏ ਨੇ, ਵੱਧ ਨਹੀਂ ਹੋਏ।
ਹਾਂ, ਜੇਠ ਜੇ ਦੇ ਨੇ। ਹਾਂ,
ਕਿਉਂ ਜੀ? ਕਰੋ ਰਾਜ ਦੁਨੀਆ ਤੇ
ਬਾ ਕਰਦੇ ਆ ਜੀ ਹੁਣ ਇਹ ਕਰਨ ਖੁਸ਼, ਜੇ ਖੁਸ਼ ਹੋਣਗੇ ਇਹ।
ਬਾਈ। 2 ਮਿੰਟ ਵਿੱਚ ਫਿਰ ਹੋਰ ਕਸਰ ਕੀ ਰਹਿ ਗਈ?
ਕਸਰ ਤਾਂ ਜੀ ਖਾਸੀ ਆ ਬਾਈ।
ਫਿਰ ਖੁੱਲ ਕੇ ਦੱਸ ਮੈਦਾਨ ਚ।
ਮੈਂ ਤੈਨੂੰ ਖੁੱਲ ਕੇ ਦੱਸਤਾ ਵੀ ਆਪਾਂ ਇਦੋਂ ਘੱਟ ਨਹੀਂ ਦੇਣੇ ਯਾਰ। ਮੈਂ ਤੈਨੂੰ ਪਹਿਲਾਂ ਦੋ ਕਿਹਾ ਸੀ ਨਾ, ਹੁਣ ਤੈਨੂੰ ਡੇਢ ਕਿਹਾ।
ਕਿੱਦੋਂ? ਹਾਂ, ਡੇਢ ਤੋਂ ਤਾਂ ਤੂੰ ਲੱਖ ਤੇ ਵੀ ਆ ਗਿਆ, ਕਹਿੰਦਾ 50 50 ਲੱਗ ਗਿਆ ਬਾਈ, ਇਹ ਤੂੰ ਘੱਟ ਦੇਣੇ ਨਹੀਂ।
ਨਹੀਂ, ਉਹ ਤਾਂ ਪਿੰਡ ਦੀ ਗੱਲ ਆ, ਉਹ ਗੱਲ ਵੱਖਰੀ ਆ। ਆਪਾਂ ਫਿਰ ਕਿਹੜਾ ਦੇਤੇ ਕਿ ਨਹੀਂ?
ਫਿਰ ਉਰੇ ਵੀ ਮੰਡੀ ਦੀ ਗੱਲ ਕਰ ਅੱਜ।
ਆਪਾਂ ਨੇ ਕਿਹੜਾ ਦੇਤੇ ਫਿਰ ਇਹਨਾਂ ਨੂੰ? ਉਹਨਾਂ ਨੂੰ ਲੱਖ ਦੇ ਦਿੰਦੇ ਸੀ ਆਪਾਂ ਨੂੰ।
ਫਿਰ ਤਾਂ ਤੈਂ ਵੀ ਮੇਰੇ ਘੋੜੇ ਨਾਲ ਗਧਾ ਬੰਨਤਾ, ਕੋਈ ਫਾਇਦਾ ਨਹੀਂ, ਸਾਨੂੰ ਖਿਲਾਉਣਾ ਔਖਾ ਹੈ।
ਨਹੀਂ,
ਸੰਗਲ ਕਰੜਾ ਲਾਤਾ, ਟੁੱਟਣਾ ਹੀ ਮੁਸ਼ਕਲ ਹੈ, ਧਾਰੀ ਨਾਲ ਵੀ ਨਹੀਂ ਵੱਢਿਆ ਜਾਂਦਾ।
ਕਿਹੜਾ ਦਾ ਕਾਹਨੂੰ ਹੈ ਜੰਗਲ।
ਕਿਉਂ ਜੀ?
ਹਾਂ,
ਹੁਣ ਕੀ ਕਰੀਏ? ਐ ਕਿਵੇਂ ਖੁੱਲਾ ਜਾ ਹੋ ਜਾ ਪਿਛਾਂ ਨੂੰ। ਆ 45,000 ਬੱਚਿਆਂ ਦਾ।
ਇੱਕ ਹੋਰ ਆ ਇੱਥੇ ਯਾਰ ਮੇਮਣਾ ਇਹ ਤੋਂ ਛੋਟਾ ਹੈ ਉਹ।
ਇਹ ਐਡਾ ਕੇ ਬੱਚਾ ਉਰੇ ਫੜ ਲਿਆ।
ਆ ਇੱਥੇ ਆ, ਇੱਧਰ ਆਊ ਦੁੱਕੀ ਕਰੀ ਹੋਰ ਆ ਪਿੱਛੇ ਨੂੰ ਹੋ ਜੀ।
ਕੋਈ ਨਹੀਂ। ਉਹ ਬਾਈ ਖੁੱਲੇ ਹੋ ਜਾਓ, ਖੁੱਲੇ ਯਾਰ।
ਆ ਦੇ ਇੱਧਰ ਖੜਾ ਗਾ।
ਬਈ ਗੈਲ ਹੋ ਜਾਓ ਯਾਰ, ਖੁੱਲੇ ਹੋ ਜਾਓ ਗੈਲ ਨੂੰ।
ਇੱਕ ਤਾਂ ਆਈ ਆ ਨਾ।
ਆ ਆ ਗਿਆ ਆ ਤੀ ਜੀ ਨਾਗਰਾ ਡੱਬਾ।
ਆ ਦੇ ਆ ਗਿਆ ਮੈਂ। ਮੈਂ ਤਾਂ ਇਹਨਾਂ ਨੂੰ ਇੱਕੋ ਹੀ ਗੱਲ ਕਹਿਤੀ ਯਾਰ,
ਇਹ ਤਾਂ 1.5 ਲੱਖ ਮੰਗੀ ਖੜਾ ਹੈ। ਮੈਨੂੰ ਕਹਿੰਦਾ ਪਹਿਲਾਂ, ਕਹਿੰਦਾ 50-50 ਹਜ਼ਾਰ ਲੱਗ ਰਿਹਾ, ਮੈਂ ਦਿੱਤੇ ਨਹੀਂ। ਮੈਂ ਫਿਰ ਤਾਂ ਤੇਰੇ ਮਾੜੇ ਕਰਮ, ਰੁਪਈਏ ਬਹੁਤ ਤੇ।
ਬਣ ਕੇ ਦੇ ਦੇ।
ਇਹਨਾਂ ਬੰਦਿਆਂ ਨੇ ਆਪਣੇ ਤੇ ਮਾਨ ਵਿਸ਼ਵਾਸ ਕਰਿਆ, ਐਡੀ ਦੂਰੋਂ ਆਏ ਨੇ ਬੱਚੇ ਲੈਣ।
ਇਹਨਾਂ ਨੂੰ ਪਤਾ ਆਪਾਂ ਤੋਂ ਬੋਕ ਲੈ ਕੇ ਗਿਆ ਸੀ ਇਹ ਮੁੰਡਾ,
ਇਹਨਾਂ ਨੇ ਕੋਈ ਸੇਲ ਨਹੀਂ ਕਰਨੇ, ਇਹਨਾਂ ਨੇ ਰੱਖਣੇ ਨੇ। ਕਿਵੇਂ ਕਰੀਏ ਸੱਤਿਆ?
ਆਪਾਂ ਤੋਂ ਬੱਕਰਾ ਲੈ ਕੇ ਗਿਆ ਸੀ ਇਹ।
ਫਰਕ ਹੀ ਬਾ ਕੱਢੀ ਫਿਰਦਾ ਸੀ।
ਫਰਕ ਯਾਰ ਇੰਨਾ ਨਹੀਂ, ਤੈਨੂੰ ਪਤਾ ਹੁਣ ਵਿਕੀ ਜਾਂਦੇ ਆ ਯਾਰ, ਕੀ ਕਰੀਏ? ਜੇ ਇੰਨੇ ਦੇ ਹੁੰਦੇ ਆਪਾਂ ਦੇ ਦਿੰਦੇ ਭਾਈ।
ਓਏ ਇੱਕ ਕੰਮ ਕਰ ਲੋ, ਇਹ ਧੰਦਾ ਆਪਾਂ ਖਤਮ ਨਹੀਂ ਕਰਨਾ, ਇਹ ਧੰਦਾ ਚਲਾਉਣਾ ਹੈ, ਲੰਬੇ ਸਮੇਂ ਚਲਾਉਣਾ ਹੈ।
ਹਾਂ
ਆਪਾਂ ਇਨਸਾਨਾਂ ਨੂੰ ਮਾਰੋ ਨਾ। ਇੱਕ ਜਿਹੜੇ ਨਵੇਂ ਫਾਰਮ ਵਾਲਿਆਂ ਨੂੰ ਮੈਂ ਬੇਨਤੀ ਕਰਦਾ, ਨਵੀਂ ਮੰਡੀਰ ਮੁੰਡੇ ਸਾਡੇ ਆ ਕੇ ਬਾਹਰੋਂ ਨਿਊਜ਼ੀਲੈਂਡ ਤੋਂ ਕੋਈ ਕਿਤੋਂ ਫਾਰਮ ਦੀ ਤਿਆਰੀ ਕਰ ਲੈਂਦੇ ਸਾਡੀ ਵੀਡੀਓ ਦੇਖ ਕੇ। ਸਾਡੀ ਵੀਡੀਓ 'ਚ ਅੱਧਾ ਝੂਠ ਅੱਧਾ ਸੱਚ। ਸਾਡਾ ਕੰਮ ਹੈ ਰੋਟੀ ਕਮਾਉਣੀ, ਖਾਣੀ।
ਹੂੰ ਹਾਂ
ਤੇਰੀ ਇੰਟਰਵਿਊ ਕਰਦਾ, ਸੱਤੇ ਦੀ ਕਰਦਾ, ਫਲਾਣੇ ਦੀ ਬੱਕਰੀਆਂ ਵੇਚ ਦਾਂਗੇ।
ਹੂੰ
ਪਰ ਮੈਂ ਇੱਕ ਕਹਿਣਾ ਵੀ ਹਿਸਾਬ ਨਾਲ ਕੰਮ ਕਰੋ, ਵਪਾਰੀ ਮਰੇ ਨਾ।
ਜੇ ਵਪਾਰੀ ਮਰ ਗਿਆ, ਉੱਠਣਾ ਨਹੀਂ।
ਮੇਰੀ ਗੱਲ ਸੁਣ ਬਾਈ, ਹਿਸਾਬ ਵਾਲੇ।
ਆਪਣੀਆਂ ਬੱਕਰੀਆਂ ਜਿਉਂਦੀਆਂ ਰਹਿਣ ਮੇਮਨੇ ਦੇਈਆਂ ਜਾਣਗੀਆਂ ਹੋਰ।
ਹਾਂ, ਇਹ ਤਾਂ ਦੇਈ ਜਾਣਗੀਆਂ।
ਇੱਕ ਵਾਰੀ ਮਹਿੰਗਾ ਖਰੀਦ ਲਿਆ, ਫੇਰ ਕਿਵੇਂ ਖਰੀਦਾਂਗੇ?
ਉਹ ਮਹਿੰਗਾ ਲੈ ਕੇ ਨਾ, ਵਿਆਜ ਤੇ ਰੁਪਈਏ ਲੈ ਕੇ, ਮਸ਼ੀਨ ਨਹੀਂ ਹੈਗੀ ਇਹਨਾਂ ਦੇ ਘਰੇ।
ਫਿਰ ਸਾਡਾ ਸੌ ਕੇ ਮਾਰ ਜਾਵੇ।
ਆਪਣੀਆਂ ਤਾਂ ਇਹ ਜਿਉਂਦੀਆਂ ਰਹਿਣ, ਜੇ ਇੱਕ ਵਾਰੀ ਬੱਚਾ ਸਿੱਟ ਗਿਆ, ਦੂਈ ਵਾਰੀ ਸੂਪਣਗੀਆਂ,
ਹਾਂ,
ਸਾਡੇ ਵਰਗਿਆਂ ਦਾ ਗਰੀਬਾਂ ਦਾ ਸ਼ੌਕ ਨਾ ਮਾਰਿਆ ਕਰੋ।
ਦੇਈ ਜਾਣਗੀਆਂ ਨਾ।
ਹੋ ਮੇਮਣੇ ਮੋੜੋ ਉਧਰੋਂ ਦੂਜੇ।
ਜਿਹੜੇ ਮੇਰੇ ਬਾਈ ਵਿਚਾਲੇ ਰਹਿ ਗਈ ਗੱਲ, ਸੌਦਾ ਵੀ ਕਰਾਂਗੇ, ਤੁਹਾਨੂੰ ਮੈਂ ਨੌਲੇਜਾਂ ਵੀ ਦਊਂ।
ਓਏ ਉਹ ਭੁੱਲ ਗਏ, ਕਾਲੀ ਕਾਲੀ ਕਿਤੇ।
ਸੁਣੋ ਜੀ, ਵੀ ਜਿਹੜੇ ਬਾਈ ਮੇਰੇ ਫਾਰਮ ਪਾਉਂਦੇ ਨੇ, 1 ਲੱਖ ਰੁਪਈਏ ਵੱਧ ਨਾ ਲਾਓ। ਟੀਨਾਂ ਪਾਉਂਦੇ ਹੋ, ਕਦੇ ਸੀਮੈਂਟ ਦੀਆਂ ਪਾਉਂਦੇ ਹੋ, ਕਦੇ ਕਾਸੇ ਦੀਆਂ ਪਾਉਂਦੇ ਹੋ। ਫੂਸ ਵੱਢੋ, ਬਾਂਸਾਂ ਦਾ ਛੱਪਰ ਬੰਨੋ, ਥੱਲੇ ਪਾਓ ਮਿੱਟੀ, ਠੰਡਾ ਛੱਪਰ ਰੱਖੋ ਕਰਸਾ ਦੇ ਮਹੀਨੇ, ਜਿਹਨੇ ਬੱਕਰੀ ਪਾਲ ਕੇ ਬਚਾਉਣੀ ਹੈ। ਤੇ ਸਿਆਲ 'ਚ ਪਾਓ ਇਹਨਾਂ ਨੂੰ ਜੰਡੀ ਦਾ ਲੁੰਗ, ਬੱਚਿਆਂ ਨੂੰ ਮੂੰਗਫਲੀ ਦਾ ਪੱਤਾ, ਗਮਾਰੀ ਦਾ ਨੀਰਾ। ਕਰਸਾ ਕਰਸਾ ਚ ਇਹੋ ਜਿਹਾ ਮੁੰਡਾ ਰੱਖ ਲਓ, 2 ਰੁਪਈਏ ਮਹਿੰਗਾ ਸਸਤਾ। ਇਹਨਾਂ ਨੂੰ ਬਾਹਰ ਚਾਰੋ। ਫਾਟਕ 'ਚ ਦਿੱਤੇ ਤੋਂ, ਜੇਲ੍ਹ ਕਰੇ ਤੋਂ ਬੱਕਰੀਆਂ ਦਾ ਫਾਰਮ ਨਹੀਂ ਵੱਧਦਾ।
ਨਾ, ਨਹੀਂ ਵਾਦਾ
ਤੇ ਮੈਂ ਗਲਮ ਵਾਲੇ ਸੱਤੇ ਨੇ ਬੱਕਰੀਆਂ ਵੇਚਤੀਆਂ, ਦਵਾਤੀਆਂ, ਸਾਡੇ ਕੀ ਵਸ ਹੈ? ਤੈਂ ਜਾ ਕੇ ਫਾਟਕ 'ਚ ਦੇਤੀਆਂ, ਉਹ ਤਾਂ ਸੁੱਕਣਗੀ।
ਰੁਕਣਗੇ। ਹਾਂ, ਉਹ ਤਾਂ
ਅਗਲਾ ਕਹਿੰਦਾ ਰਾਜੂ ਦੜਬੇ ਨੇ ਦਵਾਤੀਆਂ। ਮੈਂ ਤਾਂ ਦਵਾਉਣਾ ਮੇਰਾ ਕੰਮ ਹੈ।
ਕੰਮ ਆ, ਕੰਮ ਆ ਬਾਈ, ਸਹੀ ਗੱਲ ਆ।
ਹੈਂ, ਤੇ ਗਾਉਣ ਵਾਲੇ ਨੇ ਤਾਂ ਕਿਹਾ ਸੀ ਧੌਣਾ ਚੋਂ ਕੀਲੇ ਕੱਢਣੇ ਨੇ। ਸਾਡਾ ਕੰਮ ਹੈ, ਅਸੀਂ ਬੋਕਾਂ ਦੇ ਕੀਲੇ ਕੱਢਣੇ ਨੇ।
ਹਾਂ
ਹਾਂ, ਬਕਿਆ ਬਕਿਆ ਕੇ ਵੀ ਲੈ ਬੰਨੋ ਬੋਕਾਂ ਨੂੰ ਆਪਦੇ ਘਰੇ, ਬਰੀਡਾਂ ਬਣਾਓ।
ਹਾਂ ਹਾਂ
ਸਾਡਾ ਕੰਮ ਹੈ ਧੌਣਾ ਚੋਂ ਕੀਲੇ ਕੱਢ ਕੇ ਬੋਕਾਂ ਦੇ ਕੱਢਣੇ ਨੇ।
ਹਾਂ
ਵੀ ਤੁਸੀਂ ਇਨਸਾਨਾਂ ਨੂੰ ਨਾ ਮਾਰੋ, ਹਿਸਾਬ ਨਾਲ ਸੌਦੇ ਲਓ, ਹਿਸਾਬ ਨਾਲ ਵੇਚੋ। ਆਪਣੀਆਂ ਆਕਾਸ਼ ਪਰੀਆਂ ਜੇ 10 ਬਚ ਗਈਆਂ ਨਾ ਆਪਣੇ ਲਵੇ, ਇਹ ਤਾਂ ਬੂਟੇ ਲਾ ਦੇਣਗੀਆਂ, ਜਿਉਂਦੀਆਂ ਰਹਿਣ।
ਲਾ ਲਓ ਫੇਰ ਤੁਸੀਂ, ਸਹੀ ਗੱਲ।
ਹਾਂ।
ਹੁਣ ਤੂੰ ਨਿਬੇੜ ਦੇ।
ਇਹ ਐਂ ਕਰ, ਉਰਾਂ ਆ ਜਾ ਹੁਣ ਮੇਰੀ ਲਾਈਨ ਤੇ, ਮਾੜਾ ਜਿਹਾ ਖੁੱਲੇ ਵੀਰੇ, ਉਰਾਂ ਆ ਜਾ।
ਮੈਂ ਨਿਮੇੜ ਤੇ ਲੱਗਿਆ। ਇਹ ਘੱਟ ਵਾਲੇ ਵੀ ਹੈਗੇ ਨੂੰ, ਘੱਟ ਵਾਲੇ ਵੀ ਹੈਗੇ ਆ।
ਓ ਚੁੱਪ, ਲੈ ਕਰ।
ਮੇਮਣੇ ਵਧੀਆ ਨੇ ਯਾਰ। ਪਿੱਛੇ ਨੂੰ ਹੋ ਜਾਓ, ਪਿੱਛੇ ਨੂੰ ਹੋ ਜਾਓ, ਪਿੱਛੇ ਨੂੰ ਹੋ ਜਾਓ, ਪਿੱਛੇ ਨੂੰ ਹੋ ਜਾਓ।
ਖੁੱਲੇ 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 ਪਖਾਈਏ ਝੁੱਲੇ,
ਇਹਨਾਂ ਨੂੰ ਕਹੇ।
ਖੁੱਲਾ ਪਖਾਈਏ ਝੁੱਲਾ। ਇਹ ਐਂ ਕਰ, ਇੱਕ ਚ ਦੱਸ ਦੇ ਵੀ ਇਦੂੰ ਘੱਟ ਦੇਣੇ ਨਹੀਂ।
ਮੈਂ ਤਾਂ ਤੈਨੂੰ ਦੱਸਤਾ ਯਾਰ ਬਾਈ, ਤੂੰ ਤਾਂ ਹੁਣ ਮੈਨੂੰ ਹੀ ਵਾਰ-ਵਾਰ ਪੁੱਛੀ ਜਾਂਦਾ।
ਫਿਰ ਡੇਢ ਦੇ ਵੀ ਨਹੀਂ।
ਸਾਈ ਨੂੰ ਤਾਂ ਕੀ, ਤੂੰ ਹੀ ਦੱਸ ਦੇ।
ਅੱਜ ਦੇ ਦਿਨ ਚ, ਅੱਜ ਦੀ ਦਿਹਾੜੀ 'ਚ ਤਾਂ ਡੇਢ ਦੇ ਵਿਕਦੇ ਨਹੀਂ।
ਹਾਂ
ਨਹੀਂ ਵੇਖਦੇ ਤਾਂ ਆਪਾਂ ਨਹੀਂ ਦੇ ਆ।
ਹੋਰ ਦਿਨ ਚਾਹੇ ਕਿਸੇ ਤਰੀਕ 'ਚ ਵੇਚ ਲਈ, ਤੇਰਾ ਮਾਲ ਨਹੀਂ ਮਾੜਾ, ਅਸੀਂ ਤੈਨੂੰ ਮਾੜਾ ਨਹੀਂ ਕਹਿੰਦੇ।
ਹਾਂ,
ਪਤਾ ਨਹੀਂ ਤੇਰੇ ਮੁਕੱਦਰ 'ਚ ਕੀ ਲਿਖਿਆ ਹੈ। ਮੈਂ ਇਨਸਾਨ ਹੈ ਜਾਂ ਕਿਸੇ ਨੂੰ ਗਲਤ ਨਹੀਂ ਬੋਲਦਾ, ਸਹੀ ਗੱਲ ਸਹੀ, ਸੱਚ ਨੂੰ ਸੱਚ, ਝੂਠ ਨੂੰ ਝੂਠ।
ਜੇ ਇੰਨੇ ਵਾਲੇ ਹੁੰਦੇ ਆਪਾਂ ਦੇ ਦਿੰਦੇ। ਇੰਨੇ ਵਾਲੇ ਹੈਗੇ ਆ, ਘਰੇ ਖੜੇ ਆ ਦੋ ਬੱਚੇ, ਉਹ ਦੇ ਦਾਂਗੇ ਇਹਨੂੰ ਇੰਨੇ ਵਾਲੇ ਪਿੰਡ ਆ ਜੀ।
ਘਰੇ ਤਾਂ ਤੇਰੇ ਬਹੁਤ ਕੁਝ ਖੜਾ, ਅਸੀਂ ਨਹੀਂ ਖਰੀਦ ਸਕਦੇ।
ਹਾਂ,
ਉਹ ਵੀ ਹੁਣੇ ਕਹਿੰਦੀ ਦੇਣੇ ਦੋ।
ਪਤਾ ਕਿਸੇ ਦੇ ਘਰੇ ਕੀ ਕੁਝ ਖੜਾ ਹੈ?
ਨਾ ਹੋਰ ਆ ਉਦੋਂ ਵੱਧ, ਉਦੋਂ ਵੱਖ ਹੋਰ ਆ।
ਅਸੀਂ ਘਰ ਤੱਕ ਨਹੀਂ ਜਾਣਾ। ਅੱਜ ਦੀ ਤਰੀਕ ਦੀ
ਘਰ ਦਾ ਵਾਧਾ
ਹਾਂ ਹਾਂ,
ਮੰਡੀ ਦੀ ਪੇਸ਼ੀ ਹੈ, ਇਹ ਮੰਡੀ ਦੀ ਪੇਸ਼ੀ ਹੈ, ਘਰ ਤੱਕ ਨਹੀਂ ਜਾਣਾ।
ਠੀਕ ਆ।
ਕਿਉਂ ਜੀ? ਆਪਦੇ ਇੱਥੇ ਹੀ ਰਹਾਂਗੇ, ਘਰਾਂ ਤੱਕ ਕਿਸੇ ਦੇ ਨਾ ਪਹੁੰਚੋ। ਆਪਾਂ ਨੂੰ ਕੀ ਪਤਾ ਤੇਰੇ ਅੰਦਰ ਕੀ ਕੁਝ ਖੜਾ ਬਈ।
ਨਾ ਜੇ ਘੱਟ ਵਾਲੇ ਕਹਿੰਦਾ ਇਹ ਵੀ ਘੱਟ ਵਾਲੇ, ਬਸ ਫਿਰ, ਬਸ ਫਿਰ ਠੀਕ ਆ।
ਨਾ ਨਾ, ਕੋਈ ਘੱਟ ਵਾਲੇ ਨਹੀਂ ਲੈਣੇ, ਇਸ ਤਾਂ ਵੱਧ ਵਾਲੇ ਲੈ ਲਾਂਗੇ। ਲੈ ਪੂਰੇ 50,000 ਦੇ ਹੋ ਗਏ, ਚੱਕ ਦੇ ਦੇ।
ਨਹੀਂ ਨਹੀਂ, ਮੈਂ ਤੇਰੀ ਜਮਾ ਹੀ ਨਹੀਂ ਸੀ ਮੋੜਦਾ। ਜੇ ਇੰਨੇ ਦੇ ਹੁੰਦੇ ਆਪਾਂ ਪਸ਼ੂਆਂ ਚ ਖੜਿਆ, ਤੇਰੀ ਜਮਾ ਹੀ ਨਹੀਂ ਸੀ ਮੈਂ ਮੋੜਦਾ। ਹੋਰ ਦੱਸ।
ਇੱਕ ਵਾਰੀ ਮੁੱਲ ਲਾ ਕੇ ਮੈਂ ਹੱਥਾਂ ਦੀ ਤੇਰੇ ਨੇੜੇ ਬੰਦਾ ਵੀ ਨਹੀਂ ਲੱਗਣ ਦੇਣਾ, ਨਾ ਮੈਂ ਲੱਗਣਾ।
ਚੱਲ ਉਹ ਤਾਂ ਅਗਲੇ ਦੀ ਮਰਜ਼ੀ ਆ, ਉਹ ਨਹੀਂ ਆਪਾਂ ਕਹਿੰਦੇ, ਉਹ ਤਾਂ ਖੁਸ਼ੀ ਆ ਅਗਲੇ ਦੀ।
ਰਾਜੂ ਕੋਈ ਮਾੜੇ ਮੋਟੇ ਕਰ ਨਾ ਪੱਕੇ ਪੈਸੇ ਨਾਲ ਫਿਰ ਤਾਂ ਕਰਾ ਦਿੰਦੇ ਆ।
ਐਂ ਆ।
ਕਰਦਾ ਕਰਦੇ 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 ਜਾ ਕਰ, ਛੇਤੀ ਆ ਜਾ।
ਉਹ ਰਿਆ ਦਾ ਬੋਲ।
ਆ ਮੈਂ ਕਿਤੇ ਜਾ ਮੈਨੂੰ। ਹਾਂ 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 ਦੱਸੋ। ਉਹ ਬਾਈ ਫਿਰ ਸ਼ਾਮ ਨੂੰ ਕਰਾਂਗੇ ਬੱਕਰੀਆਂ ਦੀ ਗੱਲ, ਮੈਂ ਹੁਣ ਛਪਾਰ ਮੇਲੇ ਚ ਆ। ਨਹੀਂ ਉਰੇ ਲਿਆ ਵੇਚਦਾ ਨਾ, ਹੁਣੀ ਵੇਚਦਾ ਨਾ, ਹੁਣ ਤਾਂ ਦੇਣੇ ਹੀ ਨਹੀਂ।
ਮੈਂ ਤਾਂ ਤੈਨੂੰ ਦੱਸਤੀ, ਮੈਨੂੰ ਐਂ ਦੱਸ,
ਯਾਰ ਮਾੜਾ ਜਿਹਾ ਪਿੱਛੇ ਹੋ ਕੇ ਖੜ ਜਾਓ ਯਾਰ, ਇੱਜ਼ਤ ਕਰ।
ਉੱਥੇ ਅੰਦਗੜ ਮੈਂ ਤੇਰੀ ਮੋੜੀ ਆ ਜਦੋਂ ਆਪਾਂ ਮੇਮਣਾ ਵੇਚਿਆ ਸੀ ਭਰਾ, ਫਿਰ ਜਿੰਨੇ ਦਾ ਤੈਂ ਕਿਹਾ ਆਪਾਂ ਦੇਤਾ, ਉਹ ਉਹਨੇ ਦਾ ਸੀਗਾ ਮੈਨੂੰ ਪਤਾ ਸੀ।
ਹਾਂ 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 ਪਤਾ ਮੈਨੂੰ, ਸ਼ੋਕੇ ਨੂੰ ਵੇਚਿਆ, ਸ਼ੋਕੇ ਨੂੰ ਮੇਰੇ ਯਾਦ ਨੇ ਗੱਲਾਂ।
ਹਾਂ ਸੋਕੇ ਨੂੰ, ਹਾਂ ਬਸ ਫਿਰ ਉਹ ਉਹਨੇ ਦਾ ਸੀਗਾ ਆਪਾਂ ਦੇਤਾ। ਹੁਣ ਇਹਨੂੰ ਪੁੱਛ, ਇਹ ਬੋਕ ਲੈ ਕੇ ਗਿਆ, ਜਿੰਨੇ ਇਹਨੇ ਕਿਹਾ ਉਹਨੇ ਤਾਂ ਦਿੱਤਾ ਨਹੀਂ ਤੈਨੂੰ ਬੱਕਰਾ। ਮੈਂ ਇਹਨੂੰ ਪੁੱਛਾਂ ਮੂੰਹ ਤੇ ਖੜਾ ਹੈ।
ਮੇਰੇ ਰੋਜ਼ ਫੋਨ ਆਉਂਦੇ ਤੇ ਬੱਕਰਾ ਦਵਾ ਦੇ, ਰੋਜ਼ ਫੋਨ ਆਉਂਦੇ।
ਹਾਂ ਇਹਦੇ ਆਉਂਦੇ ਹੋਣਗੇ ਤੈਨੂੰ ਵੀ, ਮੈਨੂੰ ਹੋਰ ਬੰਦਿਆਂ ਦੇ ਵੀ ਆਉਂਦੇ ਸੀ।
ਹਾਂ ਹਾਂ
ਇਹਨੇ ਆਪਾਂ ਇਹਨੂੰ ਦਿੱਤਾ, ਬੰਦਾ ਪੁੱਛ ਇਹਨੂੰ ਵਿੰਜੇ ਕੋਲ ਨਾਲ ਲੈ ਕੇ ਆਇਆ, ਮੈਨੂੰ ਮੇਮਣਾ ਦੇ ਬੋਕ ਦਿੱਤਾ ਆਪਾਂ ਨੇ।
ਹੁਣ ਕੋਈ ਰਾਹ ਰਸਤਾ
ਹੁਣ ਮੇਮਣੇ ਵਧੀਆ ਨੇ, ਇਦੋਂ ਵੱਧ ਤਾਂ ਮੇਰਾ ਪੈਣ ਲੱਗੀ ਜਾਂਦਾ ਇਹਨਾਂ ਤੇ, ਮੈਂ ਤਾਂ ਨਹੀਂ ਤੈਨੂੰ ਉਹ ਕਰਦਾ ਨਹੀਂ, ਮੈਂ ਹੁਣ ਕੱਦਾ ਫੜਾ ਦਿੰਦਾ ਆਹ ਪੰਗਾ।
ਉਹ ਗੱਲਾਂ ਕਈ ਨੇ, ਕਹਿੰਦਾ ਉੱਚਾ ਹੋ ਕੇ ਮਾਨ ਨਾ ਕਰੀ, ਫਲ ਨੀਵਿਆਂ ਰੁੱਖਾਂ ਨੂੰ ਲੱਗਦੇ।
ਹਾਂ ਪੂਰੀ ਉਧਰ ਨਿਗਾਹ ਰੱਖ ਬੱਕਰੀਆਂ ਚ ਓਏ।
ਪੈਸੇ ਨਾਲ ਨਹੀਂ ਵਰਤਣਾ, ਆਪਾਂ ਪਿਆਰ ਵੀ ਵਰਤਣਾ ਲੋਕਾਂ ਦਾ।
ਆ ਮੈਂ ਤਾਂ ਹੀ ਇਹਨੂੰ ਕਿਹਾ ਪੁੱਛ ਲਾ, ਮੈਂ ਨਾ ਨਾ ਕਹੀ ਗਿਆ ਉਹਦੇ ਬੰਦੇ ਆ, ਮੈਂ ਕਿਹਾ ਵੇਚਣੇ ਨਹੀਂ, ਉਹਨਾਂ ਨੂੰ ਮੈਂ ਜਵਾਬ ਦਿੱਤਾ।
ਜੇ ਤਾਂ ਤੈਂ ਵੇਚਣੇ ਹੀ ਨਹੀਂ ਤਾਂ ਗੱਲ ਖਤਮ ਕਰ ਦਨੇ ਉਰੀ।
ਕੀ ਲਾਉਣਗੇ ਬੰਦੇ ਹਨਾ।
ਆਹ ਦੇਖ ਰਿਹਾ ਲੈ ਪੁੱਛ ਲੈ, ਮੈਂ ਤੁਹਾਨੂੰ ਕਿਹਾ ਵੀ ਆ ਵੇਚਣੇ ਨਹੀਂ ਉਹਦੇ, ਤੂੰ ਮੰਗਦਾ ਸੀ ਨਾ।
ਵੇਚ ਦੇ ਉਸਤਾਦ ਮੇਰਾ, ਵੇਚਣੇ ਤੇ ਹੁੰਦੇ ਹੀ ਹੈ, ਵੇਚ ਦੇ।
ਉਹ ਫਿਰ ਜੇ ਮੁੱਲ ਨਾਲ ਵਿਕਾਂਗੇ ਫੇਰ ਹੀ ਵੇਚਾਂਗੇ।
ਨਹੀਂ, ਵੇਚ ਦੇ, ਵੇਚ ਦੇ। ਨਹੀਂ, ਆਪਣਾ ਭਰਾ ਹੈ ਯਾਰ, ਦੇ ਦੇ, ਕੋਈ ਨਹੀਂ।
ਛੋਟੇ ਭਾਈ ਇੱਧਰ ਆ ਜਾ ਬਾਈ, ਬਣ ਕੇ ਹੱਥ ਬੰਨ ਕੇ ਖੁੱਲੇ ਜੋ ਖੁੱਲੇ ਜੋ, ਮੇਮਨੇ ਦੇਖਣ ਦੋ। ਓਏ ਇਹਨਾਂ ਮੇਮਨਾਂ ਦੀ ਵੀਡੀਓ ਪਾਕਿਸਤਾਨ ਪਹੁੰਚਾਉਣੀ ਆ ਮੈਨੇ, ਸਾਡੇ ਉਸਤਾਦਾਂ ਲਵੇ, ਇਹਨਾਂ ਨੂੰ ਦੇਖਣ ਦੋ ਤਾਂ ਸਹੀ। ਐ ਫੜ ਕੇ ਖੜ ਜੋ, ਕੰਨ ਛੱਡੋ ਥੱਲੇ ਖੁੱਲੇ, ਗਿੱਚੀ ਥੱਲੇ ਹੱਥ ਰੱਖੋ ਉਰੇ, ਐ ਐ ਲੈ ਫੜ, ਖੜਦੇ ਆ ਕਸਰਾਂ।
ਕਸਰ ਛੱਡੀ, ਕਸਰ ਛੱਡੀ ਆਪਾਂ ਆ ਪਾਠੇ
ਆ ਲਿਆ ਉਰੇ ਨੂੰ ਕਰ, ਉਰੇ ਨੂੰ ਕਰ। ਕੋਈ ਨਾ ਕੋਈ ਨਾ, ਇੱਧਰ ਨਾ ਨਿਕਲ ਜਾਏ ਓਏ। ਉਹ ਬੱਕਰੀਆਂ ਕਨੀ ਨਿਗਾਹ ਰੱਖਿਆ ਮੁੰਡੇ।
ਉਰੇ ਲਿਆ ਉਰੇ। ਇਹ ਤਾਂ ਕਹਿੰਦਾ ਕਸੀ ਸਫੀ ਕਲਛੀਆਂ ਵਾਲਾ ਕਸਰਾਂ ਕੱਢੀ ਜਾਂਦਾ, ਮਾਲ ਪੂੜਿਆਂ ਵਾਂਗੂ ਚੌਂਟੇ ਚੱਕੀ ਜਾਂਦਾ।
ਹਾਂ
ਹੁਣ ਦੱਸ ਕੀ ਕਰੀਏ?
ਕਸਰ ਛੱਡੀ ਆਪਾਂ ਨਾ ਦੱਸ ਦੇ।
ਮੈਂ ਕਹਿੰਦਾ
ਕਸਰ ਤਾਂ ਤੂੰ ਹਜੇ ਛੱਡੀ ਬੈਠਾ।
ਲੈ ਮੰਗਾਂ ਨੂੰ 4 ਲੱਖ ਤੇਰਾ ਦਾਣਾ ਤੂੰ ਮੰਗੀ ਰੱਖ।
ਨਹੀਂ ਨਹੀਂ ਆਪਾਂ ਮੰਗਿਆ ਹੀ ਨਹੀਂ ਚਾਰ।
ਜੇ ਅੱਜ ਤੂੰ ਨਾਏ ਨਹੀਂ, ਮੈਂ ਇੱਕ ਕੰਮ ਕਰਾਂ, ਜੇ ਆਪਾਂ ਨਾਏ ਲਈਏ ਕਸਰਾਂ ਕੱਢ ਦਈਏ
ਹਾਂ
ਕਿਉਂ ਆਪਾਂ ਕਿਸੇ ਨੂੰ ਬੰਨ ਕੇ ਛੱਡੀਏ?
ਫੇਰ ਕੀ ਹੁੰਦਾ?
ਨਹੀਂ
ਤੂੰ ਬੰਨ ਦੇਗਾ, ਤੇਰਾ ਭਾਈ ਹੋਰ ਲੈ ਲੂ ਕੋਈ ਹੈ।
ਨਹੀਂ ਨਹੀਂ ਨਹੀਂ, ਕੋਈ ਫਾਇਦਾ ਨਹੀਂ।
ਜੇ ਬੁੱਕ ਹੁੰਦੀ ਤਾਂ ਬੰਦਾ ਆਪੇ ਦੇ ਦਿੰਦਾ ਹੈ ਰਾਜੂ।
ਭੁੰਨਦਾ ਨੇ ਦਾਣੇ ਛੋਲਿਆਂ ਦੇ।
ਹਾਂ।
ਛੋਲੇ ਖਾਣਾ ਕੋਲੋਂ।
ਹੈ।
ਇਹਦੇ ਇੱਥੇ ਕਈ ਬੰਦਿਆਂ ਦੇ ਢਿੱਡ 'ਚ ਪੀੜਾਂ ਨੇ, ਕਿਹਨੂੰ ਚੁੱਕਾਂਗੇ ਆਪਾਂ? ਗਲਤ ਹੈ।
ਫੇ ਪੀੜਾਂ ਤਾਂ ਕੱਢਣੀਆਂ ਪੈਣਗੀਆਂ, ਹੁਣ ਮੰਨਦਾ
ਲੈ ਹਾਂ,
ਪੈਸੇ ਨਾਲ ਕੀੜੇ ਆਪੇ ਹੀ ਨਿਕਲ ਜਾਂਦੇ
ਨਹੀਂ।
ਕਿ ਨਿਕਲ ਜਾਣੇ ਆ ਕੀੜੇ ਤਾਂ।
ਆ।
ਰਾਜੂ, ਬੰਦਾ ਬੋਲ ਗਿਆ ਆਪੇ।
ਹਾਂ
ਸ਼ੌਂਕ ਦਾ ਮੁੱਲ ਨਹੀਂ ਤੇ ਡਿਗੇ ਦਾ ਟੁੱਲ ਨਹੀਂ, ਦੇਖੀ ਜਾਊ।
ਹਾਂ ਹਾਂ।
ਲਓ 65,000 ਦੇ ਹੋ ਗਏ, ਚੱਕ।
ਓਹੋ, ਨਹੀਂ ਯਾਰ,
ਖੁਸ਼ ਹੈ?
ਠੀਕ ਆ ਯਾਰ, ਹੁਣ ਤਾਂ ਸੈੱਟ ਨੇ।
ਨਹੀਂ ਨਹੀਂ
ਉਹ ਠੀਕ ਆ ਹੁਣ ਤਾਂ।
ਕੀ ਗੱਲ ਹੋ ਗਈ?
ਨਹੀਂ ਯਾਰ ਭਾਈ, ਇੰਨੇ ਘੱਟ ਨਹੀਂ ਯਾਰ।
ਗੱਲ ਕੀ ਹੋ ਗਈ ਘੱਟ?
ਗੱਲ ਕੋਈ ਵੀ ਨਹੀਂ ਹੋਈ,
ਮੈਂ ਤਾਂ ਕਿੱਥੋਂ ਕਿੱਥੇ ਵਗ ਗਿਆ।
ਮੈਨੂੰ ਪਤਾ।
ਹੁਣ ਤੇਰੇ ਵਾਲੀ 10 ਤਰੀਕ ਕਿੱਥੇ ਪਊ?
ਮੇਰੇ ਵਾਲੀ ਤਾਂ ਤੈਨੂੰ ਮੈਂ ਦੱਸੀ ਆ ਵੀ ਉੱਥੇ ਹੀ ਪਊਗੀ।
ਬਲਾਡੇ ਪਊ ਕਿ ਬਠਿੰਡੇ?
ਹਾਂ, ਨਾ ਬਲਾਡੇ ਪੈ ਜੂ।
ਨਹੀਂ ਬਦਲਦਾ ਨੇ ਆ।
ਨਹੀਂ।
ਗੁੱਜਰਾਂ ਕੋਠੀ ਪਾ ਦਈਏ ਤਹਿਸੀਲਦਾਰ ਦੇ,
ਹਾਂ
ਬਸ ਛੱਡ ਦੇ।
ਸਾਡੇ ਜ਼ਮਾਨੇ 'ਚ ਉਦੋਂ ਪੈਂਦੀਆਂ ਹੁੰਦੀਆਂ।
ਹਾਂ
ਹਾਂ, ਛੱਡ ਦਿਆਂ, ਛੱਡ ਦਿਆਂ
ਬਸ ਛੱਡ ਛੱਡ। ਨਾ ਵਧੀ ਬਸ। 35 ਲਾਇਆ, 65 ਲਾਤਾ ਆਪਾਂ, ਤੇਰੇ ਬੋਲੇ ਹੀ ਨਹੀਂ, ਤੇਰੇ ਕੋਲ ਹੀ ਖੜੇ।
ਚੱਲ ਤੇਰੇ ਵਾਲੀ ਸੱਟ ਮਾਰ ਦੇ ਇੱਕ ਨਿੱਕੀ ਜੀ।
ਤਾਂ ਤੂੰ ਜਮੀ ਨਾ ਲਈ।
70 ਹੀ ਮਾਰ। ਨਹੀਂ ਨਹੀਂ ਨਹੀਂ।
ਲੈ ਤੂੰ ਜਮੀ ਨਾ ਲਈ, ਉਸਤਾਦ ਖੜਾ ਬੱਕਰਿਆਂ ਦਾ ਗਾਹਕ। ਉਰਾਂ ਕਰੋ ਮੁੰਡਿਆ, ਪੂਰੇ 70,000 ਦੇ ਦੇ ਓਏ, ਚੱਕ।
ਹਾਂ, ਦੱਸ। ਓਹੋ, ਉਹ ਹੋਈ ਪੰਜ ਪੰਜ ਹੀ ਲੈ।
ਚੱਲ ਝੰਡੀ ਐ, ਛੱਡ ਦੇ ਉਰਾਂ, ਮੈਂ ਲੈਣਾ ਬੱਚੇ, ਮੈਂ ਲੈ ਕੇ ਜਾਣਾ।
ਨਹੀਂ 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 ਨਹੀਂ, ਉਹ ਪੈਣੇ ਹਾਂ, ਮਾਇਆ ਨਾ ਛੱਟ ਲੈ।
ਮਾਇਆ ਨਾ ਸਿੱਟ, ਮੈਂ ਲੈ ਜਾਣਾ। ਮੇਰੇ ਹੁਣੀ ਰੁਪਈਏ ਦਿੰਦਾ ਤੈਨੂੰ, ਕੱਢ ਕੇ ਲੈ ਫੜ, ਸਾਰਾ ਕੁਛ ਮੇਰੇ ਲਵੇ ਐ।
ਨਹੀਂ ਮਖਾਂ ਉਹ ਪੈਸਿਆਂ ਦੀ ਨਹੀਂ ਗੱਲ, ਆਪਾਂ ਤੈਨੂੰ ਕਿਹਾ।
ਨਾ ਰੁਪਈਏ ਦੇ ਕੇ ਜਾਊਂ ਤੈਨੂੰ,
ਆਹੋ, ਉਹਦਾ ਮੈਂ ਤੇਰੀ ਮੰਨਦਾ ਗੱਲ। ਆਹੋ,
ਚੱਕ ਗਿਣ।
ਨਹੀਂ ਯਾਰ ਬਾਈ, ਇੰਨੇ ਦੀ ਨਹੀਂ।
ਇਹ ਵੀ ਗੱਲ ਨਹੀਂ, ਮਿੰਟ ਦੀ ਧਾਰ ਨਹੀਂ।
ਆਹੋ, ਉਹ ਤਾਂ ਤੇਰੀ ਠੀਕ ਆ ਗੱਲ।
ਚੱਕ ਰੁਪਈਏ ਗਿਣਦਾ ਹੁਣੀ।
ਨਹੀਂ, ਉਹ ਨਹੀਂ ਗੱਲ ਕੋਈ ਪੈਸਿਆਂ ਦੀ।
ਚਲੋ ਕੋਈ ਨੀ, ਉਤਲਾ ਨੋਟ ਸਾਂਭ ਲਓ, ਤੁਸੀਂ ਡਿੱਗ ਨਾ ਪਵੇ ਇੱਥੇ ਥੱਲੇ।
ਲੈ 70,000 ਦੇ ਮੇਰੇ ਹੋ ਗਏ, ਇਹ ਬਸ਼ੱਕ ਨਾ ਲਵੇ।
ਨਹੀਂ ਨਹੀਂ, ਇੰਨੇ ਦੀ ਨਹੀਂ ਯਾਰ ਬਾਈ।
ਹੁਣ ਕਸਰਾਂ ਤੇਰੀਆਂ ਕੱਢਤੀਆਂ ਮੈਨੇ।
ਉਹ ਤਾਂ ਠੀਕ ਆ ਤੇਰੀ ਗੱਲ।
ਕਿਉਂ ਜੀ?
ਹਾਂ
ਇਹ ਨਾ ਕੱਲ ਨੂੰ ਕਹੇ ਰਾਜੂ ਨੇ ਕਸਰਾਂ ਨਹੀਂ ਕੱਢੀਆਂ।
ਹਾਂ, ਨਾ ਨਾ, ਆਪਾਂ ਨਹੀਂ ਯਾਰ, ਤੂੰ ਬੇਫਿਕਰ ਰਹਿ ਯਾਰ, ਗੱਲ ਤੇਰੀ ਸੱਚ।
ਹੁਣ ਵੱਟ ਤੇ ਬੈਠ ਕੇ ਭਜਾਈ ਆਈ ਗੱਡੀ ਜੋੜ ਕੇ।
ਹਾਂ ਹਾਂ।
ਹਾਂ, ਲਿਆਓ ਜੀ ਵੀਡੀਓ।
ਚੱਲ ਬਈ।